ਸਹਾਇਕ ਨੂੰ ਮੇਨਟੇਨ ਕਰਵਾ ਦਿੱਤੇ। ਕਾਉਂ ਇਧਰ ਨਿਕਲੋ। ਕਾਉਂ ਇਧਰ ਨਿਕਲੋ। ਸਰਬਾਤ ਨੂੰ ਜੀ ਮੇਰੇ ਸਾਥ ਡੀਐਨ ਬਲੇ ਆਹ ਅਸੀਂ ਇਸ ਦਾ ਪਾਠ ਕਰਦੇ ਹਾਂ। ਚਲੋ ਜੀ ਜੀ। ਹਾਂ ਜੀ ਬਾਤ ਨੂੰ ਸ਼ੁਰੂ ਕਰੀਏ। ਸਭ ਨੂੰ ਹੋਵੇ ਸਭ ਤੋਂ ਪਹਿਲਾਂ ਪਿਛੇ ਨਹੀਂ ਤਾਂ ਬਾਹਰੋਂ ਮਾਈਕ ਤੇ ਨਹੀਂ ਹੈ ਇਹ ਸਰਦਾਰ ਸਿੰਘ ਜੀ ਬੋਲੇ ਸੋਹਣਿਆ ਬਹੁਤ ਸਵੇਰ ਅਜੀ ਸਰ ਅੱਗੇ ਆ ਕੇ ਬੈਠੇ ਮੈਂ ਨਜ਼ਰ ਆਉਂਦੇ ਆਏ ਉਹਨੇ ਆਜਾ ਆਲੋ ਠੰਡੇ ਸਾਹਿਬ ਅੱਗੇ ਕਰੋ ਮੈਂ ਪਿੱਛੇ ਆਜਾ ਧੰਨਵਾਦ ਥੈਂਕ ਯੂ ਹਾਲੇ ਇੱਕ ਇੱਕ ਫੋਟੋ ਕਰਾ ਦਿਓ ਹਾਂ ਜੀ ਸਾਹਿਬ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸੇਰਮੀ ਅਕਾਦਿਮ ਦੋਸਤਾਂ ਨੂੰ ਮਿਲਾਂਗਾ ਨੰਬਰ ਸ਼ੀਟ ਲੈ ਲਿਆ ਨੰਬਰ ਸ਼ੀਟ ਲੈ ਲਿਆ ਪਹਿਲੇ ਹੁਬਾਬ ਸਰ ਸਾਹਿਬ ਜੀ ਬਰਾਮਾ ਬਰਾਮਾ ਇਹਦੇ ਵੀ ਮੈਂ ਮੈਂਬਰਸ਼ਿਪ ਦੇ ਦੇਵਾਂਗਾ ਮਤਲਬ ਬੈਂਕ ਸਾਹਿਬ सरकार के केंद्र कालन फ्रेम नहीं आ रहा बस चैप्टर को सुधरन पढ़ने सारी सारी की नीति के ऊपर करते हैं सभा पे क्षेत्रफल की कार्यवाचा सभा हरियाणा से निवेदन साहब सरदार शक्ति शक्ति के अनुसार सरदार वीर सिंह के अनुसार सभा एल से केंद्र के गांधी के अनुसार सभा सभा है 18 साहब अनिल साहब सारे सीनियर साहब भी ਕੰਮ ਨੇ ਕਰਵਾਂ ਜੀ ਪਾਪਾ ਅਧਿਸ਼ਕ ਦੀ ਤਰਨ ਦੀ ਗੱਲ ਹੈ ਕਿ ਹੋਰ ਕਰਦੇ ਸਾਰੇ ਜਿੰਨੇ ਚਾਪੀ ਸੁਣ ਕੇ ਆਧਰ ਆ ਪੰਗਾਨ ਸ਼ਰਮ ਚੰਗਨ ਚੜਾ ਕੇ ਸਭ ਜੀ ਬਾਦਲ ਸਾਹਿਬ ਨੇ ਕਿਹਾ ਸਾਡੇ ਜੇਤਰੀ ਸਾਹਿਬ ਨੇ ਐਮਟੀ ਅਗੁਰ ਦੇ ਪਾਰਟੀ ਕੋ ਨਾ ਅਗਰ ਸਰਬੰਤ ਦਾ ਪ੍ਰਕਾਟ ਅੱਜ ਮੰਡਲ ਸਾਹਿਬ ਜਿਹੜੇ ਥੋੜੇ ਜਿਹੇ ਮਹੀਨੇ ਵਾਸਤੇ ਡਿਪੂਟੇਸ਼ਨ ਤੇ ਗਏ ਸੀ ਉਹਨਾਂ ਦੀ ਡਿਪੂਟੇਸ਼ਨ ਕੈਨਸਲ ਕਰਕੇ ਵਾਪਸ ਅਸੀਂ ਬੁਲਾ ਲਿਆ ਮੈਂ ਇਹਨਾਂ ਕਹਿਣਾ ਚਾਹਣਾ ਤੁਸੀਂ ਅਗਲੇ ਦਿਨਾਂ ਦੇਖੋਗੇ ਕਿਵੇਂ ਲੋਕ ਵਾਪਸ ਕਾਲੀਦਲ ਸ਼ਾਮਲ ਹੋ ਰਹੇ ਐ ਬਹੁਤ ਪਾਰਟੀਆਂ ਦੇ ਲੋਕ ਨੇ ਮੈਨੂੰ ਅਪਰੋਚ ਕੀਤਾ ਕਿਉਂਕਿ ਇੱਕ ਮੰਚ ਆ ਗਿਆ ਲੋਕਾਂ ਦੇ ਖਾਸ ਕਰਕੇ ਪੰਜਾਬੀਆਂ ਦੇ ਕਿ ਪੰਜਾਬ ਨੂੰ ਬਚਾਉਣ ਵਾਸਤੇ ਕੱਲੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਜੋ ਹਾਲਾਤ ਪੰਜਾਬ ਦੇ ਪਿਛਲੇ 10 ਸਾਲਾਂ ਚ ਕਾਂਗਰਸ ਤੇ ਹੁਣ ਝਾੜੂਆਂ ਨੇ ਬਣਾਤਾ ਐ ਜੀ ਹਾਲਾਤ ਆਜ਼ਾਦੀ ਦੇ ਬਾਅਦ ਨਹੀਂ ਬਣੀ ਜੈ ਜੀ ਮਾੜੀ ਹਾਲਾਤ ਹੁਣ ਬਣ ਗਈ ਆ ਜਿਹੜੀ ਵੱਡੀ ਗੱਲ ਹੈ ਸੈਂਸ ਆਫ ਇਨਸਿਕਿਉਰਿਟੀ ਹਰ ਰੋਜ਼ ਕਤਲ ਹੋ ਰਿਹਾ ਹੈ ਅੱਜ ਵੀ ਮੈਨੂੰ ਹੁਣੀ ਆਉਂਦੇ ਉਹਦੇ ਪਾਸ ਜੰਡਿਆਲਾ ਇੱਕ ਵਪਾਰੀ ਦਾ ਕਤਲ ਹੁਕ ਕਰ ਦਿੱਤਾ ਗਿਆ ਹੈ ਹਰ ਰੋਜ਼ ਵਿਦਾਊਟ ਫੇਲ ਐਕਸਟੋਰਸ਼ਨ ਹੋ ਰਹੀ ਹੈ ਮਰਡਰ ਹੋ ਰਿਹਾ ਹੈ ਜਿਹੜੇ ਸੂਬੇ ਦੀ ਸਰਕਾਰ ਸਿਕਿਉਰਟੀ ਨਹੀਂ ਪ੍ਰੋਵਾਈਡ ਕਰ ਸਕਦੀ ਉਹ ਤੋਂ ਮਾੜੀ ਸਰਕਾਰ ਕੋਈ ਨਹੀਂ ਹੋ ਸਕਦੀ ਐਂ ਜਿਹੜੀ ਵੱਡੀ ਗੱਲ ਹੈ ਕਿ ਅੱਜ ਜਿਹੜੀ ਸਰਕਾਰ ਪੰਜਾਬ ਦੀ ਹੈ ਅਸਾਰੀ ਦਿੱਲੀੋਂ ਦੇ ਕੇਜਰੀਵਾਲ ਦਾ ਜਿਹੜਾ ਸਾਰਾ ਜਿਹੜਾ ਉਹਨਾਂ ਦਾ ਸਟਾਫ ਸੀ ਸਾਰਾ ਇੱਥੇ ਆ ਗਿਆ ਹੈ ਉਹਦੇ ਸੈਕਟਰੀ ਪੀਏ ਸਾਰੇ ਇੱਥੇ ਆ ਗਏ ਆ ਪੰਜਾਬ ਸਿਵਲ ਸੈਕਟਰੀਏ ਟੂ ਕੰਟਰੋਲ ਕਰ ਲਿਆ ਉਹਨਾਂ ਨੇ ਮੁੱਖ ਮੰਤਰੀ ਨੂੰ ਤਾਂ ਇਕੱਲਾ ਇੱਕ ਫਿਗਰ ਹੈਡ ਰੱਖਿਆ ਹੈ ਪੰਜਾਬ ਦੀਆਂ ਫੈਸਿਲਿਟੀਆਂ ਨੂੰ ਯੂਜ਼ ਕਰਨ ਵਾਸਤੇ ਮੈਂ ਪੁੱਛਣਾ ਚਾਹਣਾ ਹੈ ਸਸੋਡਿਆ ਕਿਸ ਬੇਸਿਸ ਤੇ ਮੀਡੀਅਮ ਮੀਟਿੰਗ ਲੜ ਰਿਹਾ ਹੈ ਤੇ ਜਿਹੜਾ ਵੱਡਾ ਅਸੀਂ ਮੈਨੂੰ ਲੱਗਦਾ ਮੈਂ ਗੱਲ ਕਰ ਰਿਹਾ ਵੀ ਲੀਗਲ ਲਾਇਰਸ ਨਾਲ ਵੀ ਕੀ ਸਭ ਤੋਂ ਵੱਡੀ ਵਾਇਲੇਸ਼ਨ ਜਿਹੜੀ ਕੀਤੀ ਹੈ ਨੇ ਅ ਜਿਹੜੀ ਸੀਕਰੇਸੀ ਦੀ oath ਚੀਫ ਮਿਨਿਸਟਰ ਲੈਂਦੇ ਆ ਤੇ ਮੰਤਰੀ ਲੈਂਦੇ ਆ ਆ oath ਦੀ ਵਾਇਲੇਸ਼ਨ ਹੈ ਜਿਹੜੇ ਤਰੀਕੇ ਨਾਲ ਸਾਰੀਆਂ ਫਾਈਲਾਂ ਪੰਜਾਬ ਦੀਆਂ ਕੇਜਰੀਵਾਲ ਨੂੰ ਦਿਖਾਈ ਜਾਂਦੀਆਂ ਸੋਡੀਆਂ ਨੂੰ ਦਿਖਾਈ ਜਾਂਦੀਆਂ ਜੈਨ ਨੂੰ ਦਿਖਾਈ ਜਾਂਦੀਆਂ ਉਹ ਫੈਸਲੇ ਪੜਦੇ ਆ ਫਾਈਲਾਂ ਦੇ ਉਹ ਪਾਸੇ ਲੰਦੇ ਆ ਤੋ ਐਸ ਕਰਕੇ ਜਿਹੜਾ ਲੁਧਿਆਣੇ ਦਾ ਇਲੈਕਸ਼ਨ ਹੈ ਵੈਸ ਤੇ ਮੈਂ ਸਾਰੇ ਨੂੰ ਆਈ ਬੇਨਤੀ ਕਰਨਾ ਚਾਹਣਾ ਹੈ ਕਿ ਪਾਰਟੀ ਲੈਵਲ ਤੇ ਉੱਠ ਕੇ ਉੱਠ ਕੇ ਮੈਰਿਟ ਤੇ ਫੈਸਲਾ ਕਰੋ ਜਿਹੜੇ ਸਾਡੇ ਹੁਮਨ ਸਾਹਿਬ ਜਿਹੜੇ ਸਾਡੇ ਨੁਮਾਇੰਦੇ ਹੈ ਬੈਸਟ ਕੈਂਡੀਡੇਟਸ ਸਾਰੇਆਂ ਸਾਰੇ ਕੈਂਡੀਡੇਟ ਦਾ ਤੁਸੀਂ ਤੁਲਨਾ ਕਰ ਲੋ ਸਭ ਤੋਂ ਬੈਸਟ ਕੈਂਡੀਡੇਟ ਸਾਡੇ ਆਪਣੇ ਅਕਾਲੀ ਦਲ ਦਾ ਕੈਂਡੀਡੇਟ ਹੈ ਤੇ ਮੈਂ ਬੇਨਤੀ ਕਰਦਾ ਲੁਧਿਆਣੇ ਵਸ ਨੂੰ ਤੇ ਖਾਸ ਕਰਕੇ ਲੁਧਿਆਣੇ ਦੇ ਲੋਕਾਂ ਨੂੰ ਤੁਸੀਂ ਦੇਖੋ ਕਿੰਨੀ ਤਰੱਕੀ ਲੁਧਿਆਣੇ ਦੀ ਅਕਾਲੀ ਦਲ ਨੇ ਕਰਾਈ ਹੈ ਅਕਾਲੀ ਸਰਕਾਰ ਨਾਲ ਜੇ ਵਾਪਸ ਉਹ ਜੀ ਤਰੱਕੀ ਚਾਹੁੰਦੇ ਹੋ ਉਹ ਜਾਂ ਮਾਹੌਲ ਸੇਫਟੀ ਦਾ ਸਿਕਿਉਰਿਟੀ ਦਾ ਭਾਈਚਾਰਕ ਸਾਂਝ ਦਾ ਚਾਹੁੰਦੇ ਹੋ ਤੇ ਥੋੜੀ ਕੋਈ ਇੱਕ ਮਾਂ ਪਾਰਟੀ ਖੇਤਰੀ ਪੱਧਰ 'ਤੇ ਅਕਾਲੀ ਦਲ ਨੂੰ ਤਗੜਾ ਕਰ ਲੋ ਥੈਂਕ ਯੂ ਜੇ ਠੰਡਲ ਸਾਹਿਬ ਨੂੰ ਮੈਂ ਕਹਤਾਂ ਮੈਂ ਖੱਟਲ ਸਾਹਿਬ ਨੂੰ ਜੀ ਆਇਆਂ ਤੇ ਜੀ ਆਇਆਂ ਕਹਿੰਦਾ ਤੇ ਠਰਨ ਸਾਹਿਬ ਤੁਸੀਂ ਵੀ ਜੀ ਆ ਸਾਨੂੰ ਕਹਦੇ ਹੋ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਹੁਤ ਬਹੁਤ ਪ੍ਰਵਾਦ ਕਰਨਾ ਚਾਹਨਾ ਸ਼੍ਰੋਮਣੀ ਕਾਲਜ ਦੇ ਪ੍ਰਧਾਨ ਸਤਬੀਤ ਸਿੰਘ ਜੀ ਬਾਦਲ ਉਹਨਾਂ ਦੀ ਸੋਚ ਦੀ ਟੀਪ ਦਾ ਕਿ ਜਿਨ੍ਹਾਂ ਨੇ ਅੱਜ ਨਹੀਂ ਬਹੁਤ ਲੰਬੇ ਸਮੇਂ ਤੋਂ ਮੈਨੂੰ ਮੇਰੇ ਪ੍ਰਭਾਵ ਨੂੰ ਬਹੁਤ ਵੱਡਾ ਮਾਣ ਮਖਿਆ ਉਹ ਲਗਾਤਾਰ 20 ਸਾਲ ਮੈਂ ਐਮਐਲਏ ਦੌਰ ਤੇ ਮਾਤੀ ਦੇ ਦੌਰ ਤੇ ਪਾਰਕੀ ਦੇ ਨਾਲ ਕੰਮ ਕੀਤਾ ਥੋੜੇ ਸਮੇਂ ਲਈ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਮੇਰੇ ਹਲਕੇ ਦੀ ਕੋਈ ਮਜਬੂਰੀ ਸੀ ਜਿਹਨੇ ਕਰਕੇ ਮੈਂ ਆਊਟ ਹੋਇਆ ਔਰ ਮੇਰੇ ਮਨ ਵਿੱਚ ਹਮੇਸ਼ਾ ਆਪਣੀ ਪਾਰਟੀ ਜੋ ਸ਼੍ਰੋਮਣੀ ਕਾਲਦਲ ਜਿਹਨੂੰ ਆਪਾਂ ਮਾਂ ਪਾਰਟੀ ਕਹਿੰਦੇ ਆ ਜਿਹੜਾ ਮੇਰਾ ਪਰਿਵਾਰ ਵਾਲਾ ਮੈਂ ਹਮੇਸ਼ਾ ਉਹਦੇ ਨਾਲ ਰਿਹਾ ਔਰ ਕਦੇ ਵੀ ਮੈਂ ਪਾਰਟੀ ਦੇ ਖਿਲਾਫ ਕਦੇ ਕੋ ਗੱਲ ਨਹੀਂ ਕੀਤੀ ਔਰ ਮੈਨੂੰ ਇਹ ਵੀ ਖੁਸ਼ੀ ਹੈ ਕਿ ਪਾਰਟੀ ਨੇ ਪਾਰਟੀ ਪ੍ਰਧਾਨ ਨੇ ਵੀ ਮੇਰੇ ਖਿਲਾਫ ਅਜ ਤੱਕ ਕਦੇ ਕੋਈ ਐ ਹੋਜੀ ਗੱਲ ਨਹੀਂ ਕੀਤੀ ਤੋਂ ਅੱਜ ਮੁੜ ਕੇ ਫੇਰ ਪਾਰਟੀ ਵਿੱਚ ਚੜ੍ਹਦੀ ਕਲਾ ਵਾਸਤੇ ਪੰਜਾਬ ਦੀ ਬਿਹਤਰੀ ਵਾਸਤੇ ਪੰਜਾਬ ਨੂੰ ਆ ਜੋ ਬਾਰੋਂ ਆਗੇ ਟੋਪੀਏ ਵਾਲੇ ਬੰਦੇ ਜਦੋਂ ਇਹ ਇਸ ਇੰਡੀਆ ਕੰਪਨੀ ਆਈ ਸੀ ਬਹੁਤ ਲੰਮਾ ਸਮਾਂ ਪਹਿਲਾਂ ਉਹਨੇ ਹੌਲੀ ਹੌਲੀ ਪੈਜ ਮਾ ਕੇ ਸਾਰੇ ਦੇਸ਼ ਤੇ ਰਾਜ ਕੀਤਾ ਅੱਜ ਕੇਜਰੀਵਾਲ ਤੇ ਉਹਦੀ ਟੀਮ ਪੰਜਾਬ ਨੂੰ ਰੁਕਣਾ ਚਾਹਦੀ ਆ ਇਹੋ ਜਿਹੇ ਪਲਾਨਿੰਗ ਕਰ ਰਹੀ ਹੈ ਉਹਨੂੰ ਸੱਭ ਤੋਂ ਪਾਉਣ ਵਾਸਤੇ ਤੁਹਾਡੇ ਬਾਈ ਲੈਕਸ਼ਨ ਹੈ ਜਿਹੜੀ ਲੁਧਿਆਣੇ ਦੀ ਮੈਂ ਤੁਹਾਨੂੰ ਤਾਂ ਕਿ ਮੈਂ ਗਾਦੀਵੀ ਪਾਰਟੀ ਨੂੰ ਬਧਾਈ ਦਿੰਦਾ ਕਿ ਸਾਡੇ ਜਿਹੜੇ ਉਮੀਦਵਾਰ ਨੇ ਭਮਣ ਸਾਹਿਬ ਅੱਜ ਲੋਕ ਉਹਨਾਂ ਦੀ ਆਪਣੇ ਮੂੰਹੋਂ ਸ਼ਿਫਤਾਬ ਕਰਦੇ ਆ। ਉਸ ਕਰਕੇ ਉਹਨਾਂ ਨੂੰ ਕਾਮਯਾਬ ਕਰਕੇ ਉਹਨਾਂ ਸਰਕਾਰ ਨਹੀਂ ਬਦਲਨੀ ਪਰ ਅੱਜ ਦਾ ਜੁਰਮ ਹੋ ਰਿਹਾ ਪੰਜਾਬ ਦੇ ਵਿੱਚ ਤੱਕੇ ਚਾਏ ਹੋ ਰਹੀ ਆ। ਉਹਨੂੰ ਜੂਠ ਫੱਲ ਪਾਈ ਜਾਊਗੀ ਔਰ ਸ਼ਰਮਣੀ ਕਲਦਾਰ ਨੂੰ ਬਲ ਗੜੂਗਾ। ਮੈਂ ਇੱਕ ਵਾਰ ਫੇਰ ਸਾਰੇ ਬੀੜੀਏ ਦਾ ਜਥੇਬੰਦੀ ਦਾ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵਾਰ ਫਿਰ ਤੋਂ ਰੀਟ੍ਰੇਟ ਕਰਨਾ ਚਾਹਣਾ ਹੈ ਜਿਹੜੇ ਆ ਫੈਸਲੇ ਲੈ ਰਹੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਰੋਜ਼ ਕੈਬਨਿਟ ਦੇ ਵਿੱਚ ਜਿਹਦਾ ਮਕਸਦ ਕੱਲਾ ਐਕਸਪਲੋਇਟੇਸ਼ਨ ਹੈ ਪੈਸਾ ਇਕੱਠਾ ਕਰਨਾ ਹੈ ਆ ਸਾਰੇ ਹੀ ਫੈਸਲੇ ਸਰਕਾਰ ਕਾਲੀ ਦਲ ਦੀ ਆਉਣ ਤੇ ਆ ਸਾਰੇ ਕੈਨਸਲ ਕੀਤੇ ਜਾਣਗੇ ਤੇ ਮੈਂ ਸਾਰੇ ਕਿਸਾਨਾਂ ਨੂੰ ਸ਼ੋਰ ਕਰਦਾ ਹਾਂ ਸਾਰੇ ਇਨਵੈਸਟਰਾਂ ਨੂੰ ਸ਼ੋਰ ਕਰਦਾ ਹਾਂ ਆ ਜਿਹੜੀ ਹੈ ਲੈਂਡ ਐਕ acquisition ਦੀ ਜਿਹੜੀ ਪਾਲਿਸੀ ਲੈ ਕੇ ਆ ਰਹੇ ਆ ਇੱਕ ਏਕੜ ਵੀ ਇਹਨਾਂ ਨੂੰ ਅਕਵਾਇਰ ਕਰਨ ਨਹੀਂ ਦੇਵਾਂਗੇ ਕਾਲੀ ਦਲ ਤੁਹਾਡੇ ਨਾਲ ਖੜਿਆ ਹੈ ਖੜਾ ਰਹੂਗਾ ਤੇ ਤੁਹਾਡੇ ਨਾਲ ਧੱਕਾ ਨਹੀਂ ਹੋਣ ਦਊਗਾ ਮੈਂ ਫਿਰ ਤੋਂ ਰੀਟ੍ਰੀਟ ਕਰਾਂਗਾ ਇਹਦੇ ਨਾਲ ਬਸ ਸਾਹਮਣਾ ਬੰਦ ਦੇਰ ਕਿクセਨਾ ਮੈਂ ਤਾਂ ਰੋਜ਼ ਇੱਥੇ ਆਂ ਤੁਸੀਂ ਰੋਜ਼ ਮੇਰੇ ਨਾਲ ਨੂੰ ਮੈਂ ਕਿੱਥੇ ਕੀਤੀ ਐ ਮੈਂ ਬਿਲਕੁਲ ਟਰਾਈ ਕਰਦਾ ਮੇਰੀ ਕੋਈ ਮੀਟਿੰਗ ਨਹੀਂ ਹੋਈ ਸਰ ਇਹ ਕਿਉਂ ਦੱਸਵਾਇਆ ਕਿ ਜਿਹੜਾ ਕਿਹਾ ਹੈ ਜਿਹੜਾ ਡਾਇਗ੍ਰਾਮ ਚੋਆ ਦੇ ਦਾ ਕਿਹੜਾ ਡਾਇਗ੍ਰਾਮ ਆ ਹਾਈ ਕੋਰਟ ਦੀ ਰਿਪੋਰਟ ਸਿਵਲ ਅਸੀਂ ਹਰ ਆਪਸ਼ਨ ਰੱਖਾਂਗੇ ਅਸੀਂ ਥੱਕਾ ਨਹੀਂ ਹੋਣ ਦਿੰਦੇ ਆ ਜਿਹੜੀ ਪਾਲਿਸੀ ਐ ਪਾਲਿਸੀ ਲਿਆਂਦੀ ਕਿਸ ਲਈ ਐ ਕਿਉਂਕਿ ਇਹਨੂੰ ਪਤਾ ਕਿ 1.5 ਸਾਲ ਰਹਿ ਗਿਆ ਪੈਸਾ ਇਕੱਠਾ ਕਰਨ ਵਾਸਤੇ ਤੇ ਮੈਂ ਅਫਸਰਾਂ ਨੂੰ ਵੀ ਬੇਨਤੀ ਕਰਦਾ ਹਾਂ ਤੁਸੀਂ ਸਰਕਾਰ ਦਾ ਇਲੀਗਲ ਕੰਮ ਸਾਥ ਨਾ ਦਿਓ ਕਿਉਂਕਿ ਆਜ ਇਹਨਾਂ ਦੇ ਅੰਦਰ ਚਲੇ ਜਾਣਾ ਹੈ ਤੁਸੀਂ ਗਲਤ ਕੰਮ ਨਾ ਕਰਿਓ ਕਿਉਂਕਿ ਐ ਜੁੰਵਰ ਅਫਸਰ ਥੋੜੀ ਡਿਊਟੀ ਹੈ ਕਿ ਜਿਹੜੇ ਗਲਤ ਕੰਮ ਆ ਰੋਕਣੇ ਪਰ ਜਿਹੜਾ ਸਾਥ ਦੇਊਗਾ फेस श्रोमणी गुरुद्वारा प्रबंधक कमेटी का प्रिव्यू है इस बारे गल करते मैन पोलिटिकल गरीप्रीज हॉबी तो हॉबी आ